ਬਟਿਸ ਤੋਂ ਬਾਅਦ ਸਾਡੇ ਹੱਥ ਬਸ بے ਹਾਲ ਹੋ ਚੁੱਕੇ ਹੁਣ ਨਹੀਂ ਇਹ ਲਾਸਟ ਵਾਰਨਿੰਗ ਆ ਸਾਡੇ ਵੱਲੋਂ ਹੁਣ ਸਾਡੇ ਤੋਂ ਨਹੀਂ ਹੋ ਰਿਹਾ ਹੈਗਾ ਸਾਰਾ ਗੇਟਰ ਭੁੱਖਾ ਬੈਠਿਆ ਕੋਈ ਰੋਟੀ ਨਹੀਂ ਖਾਊਗਾ ਖਾਊਗਾ ਕੋਈ ਇੱਥੇ ਨਹੀਂ ਕਿਸੇ ਨੇ ਵੀ ਕੋਈ ਰੋਟੀ ਨਹੀਂ ਖਾਣੀ ਕੋਈ ਪਾਣੀ ਨਹੀਂ ਪਿਣਾ ਅਸੀਂ ਇੱਥੇ ਬੈਠੇ ਆਂ ਇਹਨਾਂ ਨੇ ਮਜ਼ਾਕ ਬਣਾ ਕੇ ਰੱਖ ਦਿੱਤਾ ਅਸੀਂ ਅਧਿਆਪਕਾਂ ਪਰ ਸਾਨੂੰ ਇਹਨਾਂ ਨੇ ਕੁਝ ਕਿਸੇ ਜੋਗਾ ਨਹੀਂ ਰੱਖਿਆ ਅਸੀਂ ਅੱਜ ਰਾਤ ਨੂੰ ਸੜਕਾਂ ਤੇ ਰੋਲ ਰਹੇ ਆਂ ਇੱਥੇ ਸਾਡੀਆਂ ਦੋ ਭੈਣਾਂ ਦੀ ਸਿਹਤ ਬਹੁਤ ਜ਼ਿਆਦਾ ਖਰਾਬ ਹੋ ਗਈ ਦੇ ਹਾਲੇ ਵੀ ਇਹਨਾਂ ਦੇ ਹਾਲਾਤ ਬਿਲਕੁਲ ਠੀਕ ਨਹੀਂ ਸੇ ਰੋਟੀ ਤੱਕ ਨਹੀਂ ਖਾਦੀ ਹੈਗੀ ਸਵੇਰ ਦੀ ਅਸੀਂ ਐਂ ਹੀ ਬੈਠੇ ਆ ਕਿ ਹੁਣ ਸਾਡੀ ਪ੍ਰੋਵੀਜ਼ਨਲ ਲਿਸਟ ਆਏਗੀ ਹੁਣ ਆਏਗੀ ਬਟ ਇਹ ਸਾਥੀਆਂ ਵੱਲੋਂ ਅੱਜ ਜਿਹੜਾ ਹੈ ਸਿੱਖਿਆ ਮੰਤਰੀ ਦੇ ਕੋਠੀ ਦਾ ਘਰਾਓ ਕੀਤਾ ਗਿਆ ਹੈ ਅਜੇ ਵੀ ਸਾਥੀ ਡਟੇ ਹੋਏ ਨੇ ਜਿਹੜਾ ਲਾਈਟ ਵਗੈਰਾ ਦਾ ਕਿਸੇ ਤਰ੍ਹਾਂ ਦਾ ਕੋਈ ਪ੍ਰਬੰਧ ਨਹੀਂ ਹੈਗਾ ਉਸ ਤੇ ਚਲਦੇ ਸਾਥੀ ਆਪਣਾ ਜਿਹੜਾ ਪ੍ਰਦਰਸ਼ਨ ਹੈ ਲਾਈਟਾਂ ਜਗਾ ਕੇ ਤੇ ਇਸ ਤੋਂ ਇਲਾਵਾ ਜਿਹੜਾ ਸਾਥੀਆਂ ਨੇ ਇਹ ਵੀ ਅੱਜ ਐਲਾਨ ਕਰਿਆ ਹੈ ਕਿ ਅੱਜ ਕਿਸੇ ਤਰ੍ਹਾਂ ਦੀ ਜਿਹੜੇ ਅੰਨ ਦਾ ਇੱਕ ਦਾਣਾ ਤੱਕ ਨਹੀਂ ਨਿਕਲਿਆ ਜਾਵੇਗਾ ਸਾਰੇ ਸਾਥੀ ਜਿਹੜੇ ਭੁੱਖ ਹੜਤਾਲ ਤੇ ਰਹਿਣਗੇ ਪਰ ਇਸ ਦੇ ਚਲਦੇ ਕਹਿ ਲਓ ਵੀ ਸਿੱਖਿਆ ਮੰਤਰੀ ਸਾਹਿਬ ਤੇ ਪ੍ਰਸ਼ਾਸਨ ਦੇ ਹਜੇ ਤੱਕ ਜਿਹੜੀ ਕੰਨ ਤੇ ਜੂ ਨਹੀਂ ਸਰਕਾਰੀ ਕਿਸੇ ਤਰ੍ਹਾਂ ਦੀ ਕੋਈ ਸਾਰ ਨਹੀਂ ਲਈ ਗਈ ਸਿਰਫ ਹਰ ਵਾਰ ਦੀ ਤਰ੍ਹਾਂ ਲਾਰਾ ਲਾਇਆ ਜਾਂਦਾ ਹੈ ਅੱਜ ਵੀ ਇੱਕ ਲਾਰਾ ਲਾਇਆ ਗਿਆ ਸੀਗਾ ਕਿ ਤੁਹਾਡੀ ਲਿਸਟ 12 ਵਜੇ ਪਾ ਦਿੱਤੀ ਜਾਵੇਗੀ ਫਿਰ 5 ਵਜੇ ਪਾ ਦਿੱਤੀ ਜਾਵੇਗੀ ਪਰ ਕਿਸੇ ਤਰ੍ਹਾਂ ਦੀ ਹਜੇ ਤੱਕ ਕੋਈ ਲਿਸਟ ਨਹੀਂ ਆਈ ਅਸੀਂ ਅਪੀਲ ਇਹ ਵੀ ਕਰਦੇ ਹਾਂ ਤੇ ਬੇਨਤੀ ਕਰਦੇ ਹਾਂ ਚੇਤਾਵਨੀ ਦਿੰਦੇ ਹਾਂ ਕਿ ਜਦੋਂ ਤੱਕ ਸਾਡੀ ਲਿਸਟ ਨਹੀਂ ਪਾਈ ਜਾਂਦੀ ਉਦੋਂ ਤੱਕ ਸਾਰੇ ਜਿਹੜੇ ਸਾਥੀ ਨੇ 82994 ਕਿੱਡਰ ਹੈ ਉਹ ਇੱਥੇ ਉਦੋਂ ਤੱਕ ਇਸੇ ਤਰ੍ਹਾਂ ਡਟਿਆ ਰਹੇਗਾ ਤੇ ਸਾਰੇ ਸਾਥੀ ਨੇ ਜਿਹੜੇ ਹਜੇ ਵੀ ਉਹੀ ਜੋਸ਼ ਦੇ ਵਿੱਚ ਇੱਥੇ ਡਟੇ ਹੋਏ ਨੇ हाय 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 क्या मंत्री हाय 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 यह सरकार देखता है तमाशा वन वाला पुलिस प्रशासन हाय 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 नाले रोन वाला पुलिस प्रशासन हाय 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 ਮਰਦਾ ਹੈ ਹਏ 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 ਕਿਹਕਾ ਮੰਤਰੀ ਹੈ ਹਏ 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 ਸਾਥੀਓ ਆਦੇ ਜਜ਼ਬੇ ਨੂੰ ਸਲਾਮ ਹੈ ਤੁਹਾਡੇ ਜਜ਼ਬੇ ਨੂੰ ਸਲਾਮ ਹੈ ਆ ਬੈਠ ਜਾ ਬਈਆ ਤੁਹਾਨੂੰ ਡਰਾ ਨਹੀਂ ਰਹੀ ਬਈ ਸਾਰੇ ਬੈਹਜੋ ਯਾਰ ਕਿੱਥੇ ਹੈ ਉੱਥੇ ਬੈਹਜੋ ਆ ਪਾਵੇ ਸੀ ਜਾਣਦੇ ਹਾਂ ਅਸੀਂ ਅੱਜ 11 ਵਜੇ ਤੋਂ ਇੱਥੇ ਆ ਕੇ ਸਿੱਖਿਆ ਮੰਤਰੀ ਦੀ ਕੋਠੀ ਅੱਗੇ ਬੈਠੇ ਹੋਏ ਆਂ ਸਾਨੂੰ ਪ੍ਰਸ਼ਾਸਨ ਵੱਲੋਂ ਸਰਕਾਰ ਵੱਲੋਂ ਸਿੱਖਿਆ ਮੰਤਰੀ ਵੱਲੋਂ ਲਾਰੇ ਤੇ ਲਾਰੇ ਲਾਰੇ ਤੇ ਲਾਰੇ ਮਿਲਦਿਆ ਕੀ ਅਸੀਂ ਇੱਥੇ ਲਾਰੇ ਸੁਣਨ ਲਈ ਆ ਰਹੇ ਆਂ ਇਹਨਾਂ ਨੇ ਮਜ਼ਾਕ ਬਣਾ ਕੇ ਰੱਖ ਦਿੱਤਾ ਅਸੀਂ ਅਧਿਆਪਕਾਂ ਪਰ ਸਾਨੂੰ ਇਹਨਾਂ ਦੇ ਕੁਝ ਕਿਸੇ ਜੋਗਾ ਨਹੀਂ ਰੱਖਿਆ ਅਸੀਂ ਅੱਜ ਰਾਤ ਨੂੰ ਸੜਕਾਂ ਤੇ ਰੋਲ ਰਹੇ ਆ ਇੱਥੇ ਸੜਨੀਆਂ ਦੋ ਭੈਣਾਂ ਦੀ ਸਿਹਤ ਬਹੁਤ ਜ਼ਿਆਦਾ ਖਰਾਬ ਹੋ ਗਈ ਜੇਕਰ ਉਹਨਾਂ ਨੂੰ ਕੁਝ ਵੀ ਹੁੰਦਾ ਤੇ ਸਾਰੇ ਇੱਥੇ ਰਾਤ ਨੂੰ ਧਰਨੇ ਤੇ ਬੈਠੇ ਆ ਸਿਰਫ ਸਰਕਾਰ ਦੀ ਨਾਕਾਮੀਆਂ ਕਰਕੇ ਕੱਲ ਇਹਨਾਂ ਨੇ ਅਸੀਂ ਲਗਭਗ ਸਾਨੂੰ 8 ਦਿਨ ਹੋ ਗਏ ਬੈਠੇ ਨੂੰ ਇੱਥੇ ਅਸੀਂ ਯਕੀਨ ਕੀਤਾ ਸੀਗਾ ਕਿ ਚਲੋ ਕਰਨਗੇ ਪਿਛਲੇ ਸਾਲ ਮੈਨੂੰ ਲੱਗਦਾ 5 ਸਤੰਬਰ ਤੋਂ ਲੈ ਕੇ ਅਗਲੀ 5 ਸਤੰਬਰ ਆ ਗਈ ਕਿ ਅੱਜ ਨਾਲ ਜੇ ਕੁਝ ਕਰਨਗੇ ਕੱਲ ਕਰਨਗੇ ਪਰ ਨਹੀਂ ਕੱਲ ਇਹਨਾਂ ਨੇ ਸਾਨੂੰ ਟਾਈਮ ਦਿੱਤਾ ਸੀਗਾ ਦੁਪਹਿਰੇ ਸ਼ਾਇਦ 12 ਵਜੇ ਉਸ ਤੋਂ ਬਾਅਦ ਫਿਰ 2 ਵਜੇ ਦਨ 3 ਵਜੇ 5 ਵਜੇ ਅਸੀਂ ਕੋਆਪਰੇਟ ਕੀਤਾ ਜਿੰਨਾ ਸਾਡੇ ਤੋਂ ਹੋਇਆ 5 ਵਜੇ ਤੋਂ ਬਾਅਦ ਅਸੀਂ ਸੜਕਾਂ ਤੇ ਆਏ ਦੈਨ ਇਹਨਾਂ ਨੇ ਫੇਰ ਸਾਨੂੰ ਲਾਰੇ ਲਾਇਆ ਕਿ ਤੁਸੀਂ ਲੇਟ ਨਹੀਂ ਤੱਕ ਵੇਟ ਕਰੋ ਬਟ ਫਿਰ ਵੀ ਅਸੀਂ 12 ਵਜੇ ਤੱਕ ਵੇਟ ਕੀਤਾ ਵੀ ਚਲੋ ਕੋਈ ਗੱਲ ਨਹੀਂ ਅੱਜ 12 ਵਜੇ ਤੋਂ ਬਾਅਦ ਵੀ ਅਸੀਂ ਆਪਣੇ ਸੰਘਰਸ਼ ਨੂੰ ਇੰਨਾ ਤਿੱਖਾ ਕਰਕੇ ਉੱਥੋਂ ਇੱਥੇ ਤੱਕ ਸਾਡੇ ਸਿੱਖਿਆ ਮੰਤਰੀ ਦੀ ਰਿਹائش ਤੱਕ ਤੁਸੀਂ ਦੇਖ ਸਕਦੇ ਹੋ ਇੱਧਰ ਸਾਰਾ ਕਿੱਡਰ ਇੱਥੇ ਬੈਠਾ ਹੈਗਾ ਸਾਡੀਆਂ ਭੈਣਾਂ ਨੇਗੀਆਂ 3-4 ਜੋ ਕਿ ਬਹੁਤ ਮੰਦੀ ਹਾਲ ਦੇ ਵਿੱਚ ਬੇਹੋਸ਼ ਹੋ ਚੁੱਕੀਆਂ ਨੇਗੀਆਂ ਜੋ ਕਿ ਹਸਪੀਟਲ ਦੇ ਵਿੱਚ ਐਡਮਿਟ ਨੇਗੀਆਂ ਤੇ ਹਾਲੇ ਵੀ ਇਹਨਾਂ ਦੇ ਹਾਲਾਤ ਬਿਲਕੁਲ ਠੀਕ ਨਹੀਂ ਸੇ ਰੋਟੀ ਤੱਕ ਨਹੀਂ ਖਾਦੀ ਹੈਗੀ ਸਵੇਰ ਦੀ ਅਸੀਂ ਐਂ ਬੈਠੇ ਆ ਕਿ ਹੁਣ ਸਾਡੀ ਪ੍ਰੋਵੀਜ਼ਨਲ ਲਿਸਟ ਆਏਗੀ ਹੁਣ ਆਏਗੀ ਬਟ ਇਹ ਸਰਕਾਰ ਇੰਨੀ ਗੰਦੀ ਹੈ ਨਾ ਕਿ ਸਾਨੂੰ ਕੋਈ ਵੀ ਮੌਕਾ ਨਹੀਂ ਦੇ ਰਹੀ ਹੈਗੀ ਕਿ ਅਸੀਂ ਇਹਨਾਂ ਨੂੰ ਕਿਸੇ ਤਰੀਕੇ ਨਾਲ ਪ੍ਰੇਜ਼ ਕਰੀਏ ਇਸ ਲਈ ਅਸੀਂ ਇਹ ਸੰਘਰਸ਼ ਨੂੰ ਨਾ ਬਹੁਤ ਜ਼ਿਆਦਾ ਹਾਈ ਲੈਵਲ ਤੱਕ ਲੈ ਕੇ ਜਾਣਾ ਅਗਰ ਸਰਕਾਰ ਸਾਡੀ ਮੰਗਾਂ ਨੂੰ ਨਹੀਂ ਪੂਰਾ ਕਰਦੀ ਅਸੀਂ ਸਾਰਾ ਕਿੱਢ ਰਿਹਾ ਇੱਥੇ ਭੁੱਖ ਹੜਤਾਲ ਦੇ ਵਿੱਚ ਬੈਠੇ ਆ ਵਿਦ ਯੂਨੀਅਨ ਅਸੀਂ ਸਾਰੇ ਅਸੀਂ ਨਾ ਪਾਣੀ ਪੀਣਾ ਹੈਗਾ ਮੈਂ ਆਪਣੀ ਉਹ ਗੱਲ ਕਰ ਰਹੀਆਂ ਸਾਰੇ ਜੇ ਖੜੇ ਆ ਨਾ ਪਾਣੀ ਪੀਣਾ ਨਾ ਰੋਟੀ ਖਾਣੀ ਹੁਣ ਪੂਰਾ ਕਰਨਾ ਕਰੋ ਨਹੀਂ ਕਰਨਾ ਨਾ ਕਰੋ ਤੁਹਾਡੇ ਸਾਹਮਣੇ ਖੜੇ ਆ ਅਗਰ ਮਾਰਨਾ ਸਾਨੂੰ ਮਾਰ ਦੋ ਸੀ ਮਰਨ ਲਈ ਤੇ ਆ ਨਾ ਸਾਨੂੰ ਕੋਈ ਡਰ ਨਹੀਂ ਕਿਸੇ ਚੀਜ਼ ਦਾ ਵੀ ਤੁਸੀਂ ਦੇਖ ਰਹੇ ਹੋ ਕਿ ਰੇਪ ਹੋ ਰਹੇ ਨੇ ਪੰਜਾਬ ਦੇ ਵਿੱਚ ਅਸੀਂ ਸਾਡੇ ਘਰ ਦੇ ਨੇ ਸਾਨੂੰ ਮੈਂ ਥੋੜੀ ਕਿਹਾ ਵੀ ਜਾਓ ਤੁਸੀਂ ਸੜਕਾਂ ਦੇ ਬੈਠੋ ਮਰੋ ਸਾਡੇ ਨਾਲ ਕੁਝ ਵੀ ਹੋ ਸਕਦਾ ਕੌਣ ਜ਼ਿੰਮੇਵਾਰ ਹੈ ਉਸ ਚੀਜ਼ ਦਾ ਸਰਕਾਰ ਅਸੀਂ ਲਗਭਗ 7 ਸਾਲਾਂ ਬਹੀ ਵੇਟ ਕਰ ਰਹੇ ਹਾਂ ਸੀ ਇਹਦਾ ਕਦੇ ਕਿਹੜੀ ਸਰਕਾਰਾਂ ਦੀ ਹੈ ਕਦੇ ਕਿਹੜੀ ਇਸ ਘਟਿਆ ਸਰਕਾਰ ਨੇ ਸਾਨੂੰ ਇੰਨੇ ਗੰਦੇ ਲਾਰੇ ਲਾਇਏ ਸੀ ਨਾ 6835 ਦੇ ਵਿੱਚ ਵੀ ਉਦੋਂ ਤੋਂ ਦੇਖ ਰਹੇ ਹਾਂ ਕਦੇ ਉੱਥੇ ਕੋਈ ਜਾਂਦਾ ਸੀ ਕੋਈ ਕੇਲੇ ਵੰਡ ਗਿਆ ਕੋਈ ਪਾਣੀ ਵੰਡ ਗਿਆ ਉਹ ਸਭ ਤਾਂ ਸੀ ਵੰਡਾਂਗੇ ਸਾਨੂੰ ਨੌਕਰੀ ਦੋ ਜੇ ਨਹੀਂ ਦੇਣੀ ਸਾਨੂੰ ਦੱਸੋ ਨਾ ਸਾਹਮਣਾ ਤਾਂ ਕਰੋ ਆ ਕੇ ਲਾਰੇ ਤਾਂ ਨਾ ਲਾਉਣਾ ਐਟ ਲੀਸਟ ਅਸੀਂ ਪਾਗਲ ਆ ਜਾ ਫਿਰ ਸਾਡੇ ਪੇਰੈਂਟਸ ਨੇ ਸਾਨੂੰ ਕਹਿ ਕੇ ਤੋਰਿਆ ਵੀ ਸੜਕਾਂ ਤੇ ਬਹਿਜੋ ਜਾ ਕੇ ਫਿਰ ਤਾਂ ਅੱਛਾ ਤਾਂ ਹੁੰਦੀਆਂ ਨੇ ਇਹ ਹੁੰਦੀਆਂ ਨੇ ਉਹ ਹੁੰਦੀਆਂ ਨੇ ਅਸੀਂ ਤੇ ਫੇਰੇ ਪਾਣ ਆਏ ਆ ਜਾਂ ਘੁੰਮਣ ਆਏ ਆ ਤੁਹਾਨੂੰ ਹੱਕ ਨਹੀਂ ਮਿਲਦਾ ਤੁਸੀਂ ਬੋਸਟਾਂ ਕੱਢੀਆਂ ਨੇ ਤੁਹਾਨੂੰ ਹੱਕ ਨਹੀਂ ਮਿਲਦਾ ਕਿ ਤੁਸੀਂ ਇਹਨਾਂ ਨੂੰ ਪੂਰੀਆਂ ਵੀ ਕਰੋ ਇੱਥੇ ਹੱਕ ਮਿਲਦਾ ਨਹੀਂ ਖੋਗੇ ਲੈਣਾ ਪੈਂਦਾ ਤੇ ਅਸੀਂ ਹੱਕ ਖੋਗੇ ਜਾਵਾਂਗੇ ਤੁਸੀਂ ਦੇਣਾ ਦੋ ਅਸੀਂ ਬੈਠੇ ਆੜੀ ਤੇ ਅਸੀਂ ਮਰਨ ਲਈ ਤਿਆਰ ਹਾਂ ਤੁਸੀਂ ਜੋ ਕਰਨਾ ਕਰੋ ਅਸੀਂ ਆਪਣੀ ਆਈ ਤੇ ਹੁਣਾਵਾਂਗੇ ਤੇ ਤੁਸੀਂ ਦੇਖੋਗੇ ਅਸੀਂ ਤੁਹਾਡੀ ਅੱਜ ਤੱਕ ਯਕੀਨ ਕਰ ਰਹੇ ਹਾਂ ਅੱਜ ਰਾਤ ਤੱਕ ਤੁਹਾਡੀ ਇੱਛਾ ਹੈ ਪੁਲਿਸ ਪ੍ਰਸ਼ਾਸਨ ਹੈ ਪਾਵੇਂ ਸਰਕਾਰ ਹੈ ਅਸੀਂ ਯਕੀਨ ਕੀਤਾ ਤੇ ਹੁਣ ਕਰ ਰਹੇ ਹਾਂ ਬੈਠੇ ਵੀ ਹਾਂ ਬਟ ਇਸ ਤੋਂ ਬਾਅਦ ਸਾਡੇ ਹੱਦ ਬਸ ਬੇਹਦ ਹੋ ਚੁੱਕੇ ਹੁਣ ਨਹੀਂ ਇਹ ਲਾਸਟ ਵਾਰਨਿੰਗ ਹੈ ਸਾਡੇ ਵੱਲੋਂ ਹੁਣ ਸਾਡੇ ਤੋਂ ਨਹੀਂ ਹੋ ਰਿਹਾ ਹੈਗਾ ਸਾਰਾ ਕੇਟਰ ਭੁੱਖਾ ਬੈਠਿਆ ਕੋਈ ਰੋਟੀ ਨਹੀਂ ਖਾਊਗਾ ਖਾਊਗਾ ਕੋਈ ਇੱਥੇ ਨਹੀਂ ਕਿਸੇ ਨੇ ਵੀ ਕੋਈ ਰੋਟੀ ਨਹੀਂ ਖਾਣੀ ਕੋਈ ਪਾਣੀ ਨਹੀਂ ਪਿਣਾ ਐਸੀ ਇੱਥੇ ਬੈਠੇ ਆ ਕੁਛ ਜਾਣਦੇ ਹੋ ਕਿ ETT 994 ਸਾਥੀ ਜੋ ਕਿ ਪਿਛਲੀ 24 ਤਰੀਕ ਤੋਂ ਇੱਥੇ ਪਿੰਡ ਗੰਬੀਰਪੁਰ ਵਿਖੇ ਆਪਣੀਆਂ ਜੁਆਇਨਿੰਗ ਨੂੰ ਲੈ ਕੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਡਟੇ ਹੋਏ ਨੇ ਜਿਸ ਦੇ ਸਬੰਧ ਵਿੱਚ ਪ੍ਰਸ਼ਾਸਨ ਵੱਲੋਂ ਤੇ ਸਰਕਾਰ ਵੱਲੋਂ ਜੋ ਲਾਰੇ ਦਿੱਤੇ ਗਏ ਸੀ ਕਿ ETT 994 ਕੈਂਡੀਡੇਟਾਂ ਦੀ ਪ੍ਰੋਵੀਜ਼ਨਲ ਲਿਸਟ 30 ਤਰੀਕ ਨੂੰ ਜਾਰੀ ਕਰ ਦਿੱਤੀ ਜਾਵੇਗੀ ਦੁਪਹਿਰ ਤੋਂ ਬਾਅਦ ਪਰ ਉਹ ਲਾਰੇ ਸਿਰਫ ਖੋਖਲੇ ਜਪਦੇ ਨਜ਼ਰ ਆ ਰਹੇ ਨੇ ਕਿਉਂਕਿ ਸਰਕਾਰ ਕਿਤੇ ਨਾ ਕਿਤੇ ਫਿਰ ਲਾਰੇ ਦੇ ਵਿੱਚ ਆ ਕੇ ਅਸੀਂ ਕੱਲ ਰੋਡ ਜਾਮ ਕਰਿਆ ਸੀ ਰੋਡ ਜਾਮ ਚਕਵੌਂ ਦੇ ਅਸ਼ਵਾਸ਼ਣ ਵਿੱਚ ਉਹਨਾਂ ਨੇ ਕਿਹਾ ਸੀ ਕਿ ਅੱਜ 31 ਤਰੀਕ ਨੂੰ 12 ਵਜੇ ਤੱਕ ਤੁਹਾਡੀ ਪ੍ਰਵੀਜ਼ਨਲ ਲਿਸਟ ਪੈ ਜਾਵੇਗੀ ਪਰ ਅੱਜ ਉਹਨਾਂ ਦੇ ਜੋ ਵਾਅਦਾ ਕੀਤਾ ਸੀ ਉਹ ਵੀ ਖੋਖਾ ਖੋਖਲਾ ਨਿਕਲਿਆ ਕਿਉਂਕਿ ਸਰਕਾਰ ਇੱਥੇ ਡੰਗ ਢਪਾਉ ਨੀਤੀਆਂ ਦਾ ਕੰਮ ਕਰ ਰਹੀ ਹੈ ਸਰਕਾਰ ਬੇਰੁਜ਼ਗਾਰਾਂ ਨੂੰ ਸੜਕਾਂ ਤੇ ਰੋਲਣਾ ਚਾਹੁੰਦੀ ਹੈ ਜਿਸ ਦੇ ਚਲਦਿਆਂ ਈਟੀਟੀ 9947 ਸੱਥੀਆਂ ਨੇ ਸਿੱਖਿਆ ਮੰਤਰੀ ਦੇ ਪਿੰਡ ਗੰਬੀਰਪੁਰ ਵਿਖੇ ਕੂਚ ਕੀਤਾ ਜਿੱਥੇ ਉਹ ਦੁਪਹਿਰ 1 ਵਜੇ ਦੇ ਸਿੱਖਿਆ ਮੰਤਰੀ ਦੇ ਘਰ ਦੇ ਬਾਹਰ ਤੁਸੀਂ ਦੇਖ ਸਕਦੇ ਹੋ ਘਰ ਦੇ ਬਾਹਰ ਡਟੇ ਹੋਏ ਨੇ ਇੱਥੇ ਹੁਣ ਤੱਕ ਰਾਤ ਹੋ ਗਈ ਹੈ ਪਰ ਉਦੋਂ ਜਦੋਂ ਡਟੇ ਸੀ ਉਦੋਂ ਇਹਨਾਂ ਨੇ 5 ਵਜੇ ਦਾ ਆਸ਼ਵਾਸ਼ਣ ਦਿੱਤਾ ਸੀ ਪਰ 5 ਵਜੇ ਵੀ ਲਿਸਟਾਂ ਨਾ ਆਈਆਂ ਫਿਰ 7 ਵਜੇ ਹੁਣ ਕਿਤੇ 9 ਵਜੇ ਦਾ ਕਹਿ ਰਹੇ ਨੇ ਇਹ ਸਾਰੇ ਇਹਨਾਂ ਦੇ ਜੋ ਵਾਅਦੇ ਕੀਤੇ ਸੀ ਉਹ ਝੂਠੇ ਜਾਪਦੇ ਨੇ ਅਸੀਂ ਆਪਣੇ ਹੱਕੀ ਮੰਗਾ ਤੇ ਜੁਆਇਨਿੰਗਾਂ ਲਏ ਬਿਨਾ ਅਸੀਂ ਇੱਥੋਂ ਨਹੀਂ ਹਿੱਲਾਂਗੇ ਅਸੀਂ ਸਰਕਾਰ ਤੇ ਸਿੱਖਿਆ ਮੰਤਰੀ ਨੂੰ ਚੇਤਾਵਨੀ ਦਿੰਦੇ ਆ ਜੇਕਰ ਸਾਡੀ 5 ਸਤੰਬਰ ਤੋਂ ਪਹਿਲਾਂ ਪਹਿਲਾਂ ਜੁਆਇਨਿੰਗ ਨਾ ਕਰਵਾਈ ਗਈ ਤਾਂ ਤੁਸੀਂ ਇੱਥੇ ਬੇਰੁਜ਼ਗਾਰਾਂ ਦੀਆਂ ਲਾਸ਼ਾਂ ਵੀ ਦੇਖੋਗੇ ਕਿਉਂਕਿ ਅਸੀਂ ਚਾਰ-ਚਾਰ ਟੈਸਟ ਪਾਸ ਕਰਕੇ ਇੱਥੇ ਆ ਚੁੱਕੇ ਆ ਨਾ ਤਾਂ ਇੱਥੇ ਪ੍ਰਸ਼ਾਸਨ ਕੋਈ ਸਾਥ ਦੇ ਰਿਹਾ ਨਾ ਇੱਥੇ ਕੋਈ ਪ੍ਰਸ਼ਾਸਨ ਵੱਲੋਂ ਲੇਡੀ ਪੁਲਿਸ ਲਾਈ ਗਈ ਹੈ ਸਾਡੀਆਂ ਭੈਣਾਂ ਇੱਥੇ ਸੜਕਾਂ ਤੇ ਬੈਠੀਆਂ ਰਾਤ ਨੂੰ ਸਿੱਖਿਆ ਮੰਤਰੀ ਦੇ ਘਰ ਦੇ ਬਾਹਰ ਪਰ ਪ੍ਰਸ਼ਾਸਨ ਨੇ ਨਾ ਤਾਂ ਇੱਥੇ ਲੇਡੀ ਪੁਲਿਸ ਦਾ ਬੰਦੋਬਸ ਕੀਤਾ ਦੋ ਤਿੰਨ ਕਾਂਸਟੇਬਲ ਹੈਗੇ ਸੀ ਉਹ ਵੀ ਲੇਡੀ ਪੁਲਿਸ ਮੁਲਾਜ਼ਮ ਹੈਗੇ ਸੀ ਉਹ ਵੀ ਜਾ ਚੁੱਕੇ ਨੇ ਸੋ ਇੱਥੇ ਤੁਸੀਂ ਸਰਕਾਰ ਦੀ ਨਾਕਾਮੀ ਦੇਖ ਸਕਦੇ ਹੋ ਕਿੰਨੀ ਵੱਡੀ ਹੈ ਜਿਹੜੀ ਸਰਕਾਰ ਧਰਨਿਆਂ ਦੇ ਵਿੱਚੋਂ ਨਿਕਲ ਕੇ ਇੱਕ ਵੱਡਾ ਕਦ ਕਦਕਾਟ ਬਣ ਕੇ ਇੱਕ ਯੂਟੀ ਤੇ ਇੱਕ ਸੂਬੇ ਦੇ ਵਿੱਚ ਆਈ ਹੈ ਜਿਹੜੀ ਪੰਜਾਬ ਦੇ ਸੁਧਾਰ ਪੰਜਾਬ ਦੇ ਨੌਜਵਾਨਾਂ ਸਿੱਖਿਆ ਤੇ ਕ੍ਰਾਂਤੀ ਦੀ ਗੱਲ ਕਰਦੀ ਸੀ ਅੱਜ ਫੇਰ ਉਹਨਾਂ ਨੇ ਉਸ ਗੰਦੀ ਸਰਕਾਰ ਨੇ ਬੇਰੋਜ਼ਗਾਰਾਂ ਨੂੰ ਸੜਕਾਂ ਤੇ ਰੋਲਣ ਲਈ ਮਜਬੂਰ ਕਰ ਦਿੱਤਾ ਗਿਆ ਅਸੀਂ ਸਰਕਾਰ ਨੂੰ ਫਿਰ ਚੇਤਾਵਨੀ ਦਿੰਦੇ ਆ ਜੇਕਰ 5 ਤਰੀਕ ਤੱਕ ਹੱਲ ਨਾ ਕੀਤਾ ਗਿਆ ਸਾਨੂੰ ਸਕੂਲਾਂ ਦੇ ਵਿੱਚ ਨਾ ਭੇਜਿਆ ਗਿਆ ਤਾਂ ਤੁਸੀਂ ਬੇਰੁਜ਼ਗਾਰਾਂ ਨੇ ਤੁਹਾਨੂੰ ਅੱਗੇ ਖੂਨ ਦੇ ਖੱਤ ਲਿਖੇ ਨੇ ਖੂਨ ਦੇ ਲੈਟਰ ਲਿਖੇ ਨੇ ਆਪਣੀਆਂ ਹੱਕੀ ਮੰਗਾ ਲਈ ਹੁਣ ਤੁਸੀਂ ਬੇਰੁਜ਼ਗਾਰਾਂ ਦਾ ਖੂਨ ਵੀ ਡੁੱਲਦਾ ਦੇਖੋਗੇ ਪੰਜਾਬ ਸਰਕਾਰ ਮੁਰਦਾਬਾਦ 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 ਪੰਜਾਬ ਸਰਕਾਰ ਹਾਏ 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 ਆਈਟੀਟੀ ਯੂਨੀਅਨ ਜਿੰਦਾਬਾਦ ਜਿੰਦਾਬਾਦ